ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। 2024 ਦੀਆਂ ਚੋਣਾਂ ਦਾ ਦੰਗਲ, ਸਿਆਸਤ ਦਾ ਮਾਹੌਲ ਭਖਿਆ ਹੋਇਆ ਹੈ। ਪਾਰਟੀਆਂ ਆਪੋ ਆਪਣੇ ਦਮਗਜ਼ੇ ਮਾਰ ਰਹੀਆਂ ਨੇ। ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਰਹਿਣਗੇ ਅਮਰਜੀਤ ਸਿੰਘ ਸਰਪੰਚ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਕਿਹੋ ਜਿਹੀਆਂ ਸਥਿਤੀਆਂ ਨੇ ਅਕਾਲੀ ਦਲ ਦੀਆਂ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਗੱਲ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ, ਮੋਸਟ welcome.
ਹੋਰ ਠੀਕ ਹੋ ਜੀ?
ਬਹੁਤ ਵਧੀਆ ਜੀ।
ਕਿਵੇਂ ਦਾ ਲੱਗ ਰਿਹਾ, ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਅਕਾਲੀ ਦਲ ਦਾ ਵਜੂਦ ਕਿਵੇਂ ਹੈ? ਆਧਾਰ ਬਣਦਾ ਜਾ ਰਿਹਾ, ਕੁਝ ਨਜ਼ਰ ਆ ਰਿਹਾ?
ਕੁਲਦੀਪ ਜੀ, ਬਹੁਤ ਵਧੀਆ। ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ, ਜਿਹੜੀ 104 ਸਾਲ ਪੁਰਾਣੀ ਪਾਰਟੀ ਹੈ, ਜਿਹਨੇ ਲੰਮੇ ਸਮੇਂ ਤੋਂ ਪੰਜਾਬ ਦੇ ਵੱਲੋਂ ਹੱਕਾਂ ਲਈ ਸਮੇਂ-ਸਮੇਂ 'ਤੇ ਸੰਘਰਸ਼ ਕੀਤਾ, ਮੋਰਚੇ ਲਾਏ, ਪੰਜਾਬੀਅਤ ਦੀ ਗੱਲ ਕੀਤੀ। ਜਿੱਥੇ ਵੀ ਪੰਜਾਬ ਨਾਲ ਬੇਇਨਸਾਫੀ ਦੀ ਗੱਲ ਹੋਈ, ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਡਟ ਕੇ ਪੰਜਾਬੀਅਤ ਦਾ, ਪੰਜਾਬ ਦੇ ਲੋਕਾਂ ਦਾ ਸਾਥ ਦਿੱਤਾ। ਸੋ ਜਿਹੜੀ ਗੱਲ ਪਾਰਟੀ ਦੀ ਸਥਿਤੀ ਦੀ ਹੈ, ਉਹ ਵਿਰੋਧੀਆਂ ਦੀਆਂ ਫੈਲਾਈਆਂ ਗੱਲਾਂ ਹੈ। ਪਾਰਟੀ ਕਦੇ ਵੀ ਢਹਿੰਦੀ ਕਲਾ ਦੇ ਵਿੱਚ ਨਹੀਂ ਗਈ। ਉਹ ਸਿਰਫ ਜਿਹੜਾ ਸਾਡੇ ਵਿਰੋਧੀ ਹੈ, ਕਿਉਂਕਿ ਉਹ ਹਮੇਸ਼ਾ ਹੀ ਖੇਤਰੀ ਪਾਰਟੀ ਨੂੰ ਟਾਰਗੇਟ ਕਰਦੇ ਆ। ਉਹਨਾਂ ਦਾ ਮਕਸਦ ਹੈ ਵੀ ਸ਼੍ਰੋਮਣੀ ਅਕਾਲੀ ਦਲ ਲੋਕਾਂ ਨਾਲ ਜੁੜੀ ਪਾਰਟੀ ਹੈ, ਗਰਾਊਂਡ ਲੈਵਲ 'ਤੇ ਜਿਹੜੀ ਮੰਨ ਲਓ ਲੋਕਾਂ ਨਾਲ ਜੁੜੀ ਪਾਰਟੀ ਹੈ। ਸੋ ਉਹ ਵਿਰੋਧੀਆਂ ਦੀਆਂ ਸਾਰੀਆਂ ਇਹ ਗੱਲਾਂ ਬਾਤਾਂ ਹੈ। ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਆਧਾਰ ਜਾਂ ਕਦੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਸੀ ਤੇ ਅਕਾਲੀ ਦਲ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਹੈ, ਰਹੂਗਾ ਤੇ ਸੀ।
ਗੱਲ ਇਹ ਵੀ ਆਉਂਦੀ ਹੈ ਕਿ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਹੋਣ ਲੱਗਾ। ਪਹਿਲਾਂ ਬੀਜੇਪੀ ਦਾ ਵਿਰੋਧ ਕਿਸਾਨ ਕਰਦੇ ਸੀ, ਪਰ ਆਮ ਆਦਮੀ ਪਾਰਟੀ ਦਾ ਦੇਖਿਆ ਕਿ ਮੌਜੂਦਾ ਹਾਲਾਤਾਂ ਦੇ ਵਿੱਚ ਗੁਰਮੀਤ ਖੁੱਡੀਆਂ ਦੀ ਗੱਲ ਹੋਵੇ, ਗੱਲ ਮਾਸਟਰ ਜਗਸੀਰ ਦੀ ਗੱਲ ਹੋਵੇ ਜਾਂ ਹੋਰ ਕਈ ਲੀਡਰਾਂ ਦਾ ਵੀ ਕਾਫੀ ਜਗ੍ਹਾ ਤੇ ਵਿਰੋਧ ਹੈ ਜਿਹੜਾ ਕੀਤਾ ਜਾ ਰਿਹਾ, ਕਿ ਇੰਜ ਨਹੀਂ ਲੱਗਦਾ ਅਕਾਲੀ ਦਲ ਦਾ ਵੀ ਜਿਹੜਾ ਕਿਸਾਨਾਂ ਵੱਲੋਂ ਜਾਂ ਆਮ ਲੋਕਾਂ ਵੱਲੋਂ ਵਿਰੋਧ ਕੀਤਾ ਜਾਵੇਗਾ, ਸਵਾਲ ਪੁੱਛੇ ਜਾਣਗੇ, ਕਿ ਅਕਾਲੀ ਦਲ ਉਹਨਾਂ ਸਵਾਲਾਂ ਦੇ ਜਵਾਬ ਦੇਣਗੇ ਕਿ ਇੰਨਾ ਲੰਬਾ ਸਮਾਂ ਰਾਜ ਕੀਤਾ ਤਾਂ ਦੁਬਾਰਾ 92 ਐਮਐਲਏ, ਨਵਾਂ ਬਦਲਾਵ ਲੈ ਕੇ ਆਉਣ ਦੀ ਕਿਉਂ ਲੋੜ ਪਈ ਸਾਨੂੰ? ਇਹ ਸਵਾਲ ਕੀਤੇ ਜਾਣੇ ਆ ਲੋਕਾਂ ਵੱਲੋਂ।
ਨਹੀਂ, ਬਿਲਕੁਲ ਨਹੀਂ ਜੀ। ਜਿੱਥੋਂ ਤੱਕ ਸੰਬੰਧ ਆਮ ਆਦਮੀ ਪਾਰਟੀ ਦਾ, ਤੁਸੀਂ ਸਾਨੂੰ ਸਵਾਲ ਕੀਤਾ ਹੈ ਵੀ ਉਹਨਾਂ ਦਾ ਵਿਰੋਧ ਹੋ ਰਿਹਾ ਜਾਂ ਬੀਜੇਪੀ ਦਾ ਵਿਰੋਧ ਹੋ ਰਿਹਾ, ਤੇ ਅਕਾਲੀ ਦਲ ਦੀ ਇਹਦੇ 'ਚ ਸਥਿਤੀ ਕੀ ਰਹੂਗੀ? ਅਕਾਲੀ ਦਲ ਦੀ ਸਥਿਤੀ, ਅਕਾਲੀ ਦਲ ਮੈਂ ਤੁਹਾਨੂੰ ਦੱਸਿਆ ਵੀ ਲੋਕਾਂ ਨਾਲ ਜੁੜੀ ਪਾਰਟੀ ਹੈ ਤੇ ਲੋਕ ਇਸ ਗੱਲ ਨੂੰ ਭਲੀ ਭਾਂਤ ਸਮਝ ਚੁੱਕੇ ਆ, ਕਿਉਂਕਿ ਜਦੋਂ 2 ਸਾਲ ਪਹਿਲਾਂ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਤਾਂ ਬਹੁਤ ਇਹੋ ਜਿਹੀਆਂ ਗੱਲਾਂ ਜਿਹੜੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਾਂ ਇਹਨਾਂ ਦੇ ਜਿਹੜੇ ਬੁਲਾਰੇ ਜਾਂ ਕੌਮੀ ਇਹਨਾਂ ਦੇ ਕਨਵੀਨਰ ਕੇਜਰੀਵਾਲ ਜੀ, ਉਹ ਲੋਕਾਂ ਨੂੰ ਆ ਕੇ ਗੱਲਾਂ ਕਹਿੰਦੇ ਸੀ, ਜਿਹੜੀ ਸਾਡੀ ਸਰਕਾਰ ਆ ਉਹ ਸੱਥਾਂ 'ਚੋਂ ਚੱਲੇਗੀ, ਲੋਕਾਂ ਦੀ ਆਪਣੀ ਸਰਕਾਰ ਹੋਏਗੀ, ਤੁਹਾਨੂੰ ਕਿਸੇ ਦਫ਼ਤਰਾਂ 'ਚ ਖੱਜਲ ਖੁਆਰੀ ਨਹੀਂ ਹੋਏਗੀ, ਰਿਸ਼ਵਤ ਨਾਂ ਦੀ ਕੋਈ ਚੀਜ਼ ਨਹੀਂ ਹੋਏਗੀ। ਅਤੇ ਜਿਹੜਾ ਕਿਸਾਨੀ ਨਾਲ ਸੰਬੰਧਿਤ ਗੱਲਾਂ, ਜੇ ਮੰਨ ਲਓ ਜਿੱਦਾਂ ਕੋਈ ਫਸਲੀ ਨੁਕਸਾਨ ਹੋ ਜਾਂਦੇ ਹੈ ਜਾਂ ਕੋਈ ਕੁਦਰਤੀ ਆਫਤ ਨਾਲ ਨੁਕਸਾਨ ਹੁੰਦਾ ਹੈ, ਤਾਂ ਉਹ ਮੁਆਵਜ਼ਾ ਤੁਹਾਨੂੰ ਗਿਰਦਾਵਰੀਆਂ ਵਗੈਰਾ ਬਾਅਦ 'ਚ ਹੁੰਦੀਆਂ ਰਿਹਾ ਕਰਨਗੀਆਂ, ਤੁਹਾਨੂੰ 20-20 ਹਜ਼ਾਰ ਰੁਪਏ ਕਿੱਲੇ ਦਾ ਮੁਆਵਜ਼ਾ ਅਰਜੈਂਟਲੀ ਅਸੀਂ ਖਾਤੇ 'ਚ ਪਾ ਲਿਆ ਕਰਾਂਗੇ। ਬੀਬੀਆਂ ਨੂੰ 1-1 ਹਜ਼ਾਰ ਰੁਪਏ ਦਾ ਲਾਲਚ ਦਿੱਤਾ ਗਿਆ ਵੀ ਜਿਹੜੀਆਂ ਸਾਡੀਆਂ ਭੈਣਾਂ ਉਹਨਾਂ ਨੂੰ 1-1 ਹਜ਼ਾਰ ਰੁਪਏ ਅਸੀਂ ਉਹਨਾਂ ਦੇ ਖਾਤਿਆਂ 'ਚ ਪਾ ਲਿਆ ਕਰਾਂਗੇ, 2500 ਰੁਪਏ ਪੈਨਸ਼ਨ ਬਜ਼ੁਰਗਾਂ ਦੀ ਕਰ ਦਿੱਤੀ ਜਾਏਗੀ। ਸੋ ਇਹ ਜਿਹੇ ਜਿਹੜੇ ਲੋਕ ਲੁਭਾਉਣੇ ਨਾਅਰੇ ਲਾ ਕੇ ਆਮ ਆਦਮੀ ਪਾਰਟੀ ਨੇ ਸਰਕਾਰ ਬਣਾ ਲਈ, ਪਰ ਹੋਇਆ ਕੀ? ਇਸ ਦੇ ਉਲਟ ਹੋਇਆ। ਪਿਛਲੇ ਸੀਜ਼ਨ ਦੇ ਵਿੱਚ ਜਦੋਂ ਕਣਕ ਦਾ ਨੁਕਸਾਨ ਹੋਇਆ, ਉਸ ਤੋਂ ਬਾਅਦ ਝੋਨੇ ਦੀ ਲਵਾਈ ਹੋਈ। ਝੋਨੇ ਦੀ ਲਵਾਈ ਦੇ ਵਿੱਚ ਵੀ ਮੁੱਖ ਮੰਤਰੀ ਸਾਹਿਬ ਨੇ ਸੁਨਾਮ ਦੀ ਧਰਤੀ 'ਤੇ ਖੜ੍ਹ ਕੇ ਕਿਹਾ ਵੀ ਜਿਹੜੇ ਮੇਰੇ ਵਿਰੋਧੀ ਪਾਰਟੀਆਂ ਦੇ ਲੀਡਰ ਆ, ਉਹਨਾਂ ਨੂੰ ਇਹ ਨਹੀਂ ਪਤਾ ਵੀ ਕੱਦੂ ਕਰਨਾ ਕੀ ਬਲਾ ਹੈ, ਕੱਦੂ ਕਿਸ ਨੂੰ ਕਹਿੰਦੇ ਆ। ਮੈਂ ਕੱਦੂ ਕਰਨ ਦਾ ਖਰਚਾ ਵੀ ਦੇਊਂਗਾ, ਮੈਂ ਬੱਕਰੀ ਦਾ ਖਰਚਾ ਵੀ ਦੇਊਂਗਾ, ਮੈਂ ਮੁਰਗੀ ਮਰ ਗਈ ਉਹਦੇ ਪੈਸੇ ਵੀ ਦੇਊਂਗਾ, ਮਕਾਨ ਢੱਥ ਗਏ ਉਹਦੇ ਪੈਸੇ ਵੀ ਦੇਊਂਗਾ, ਫਸਲ ਮਰ ਗਈ ਉਹਦੇ ਪੈਸੇ ਵੀ ਦੇਊਂਗਾ। ਪਰ ਹੋਇਆ ਉਲਟ, ਕਿਸੇ ਨੂੰ ਇੱਕ ਫੁੱਟੀ ਕੌਡੀ ਨਹੀਂ ਮਿਲੀ, ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ। ਸੋ ਕਿਸਾਨਾਂ ਨੇ ਇਸ ਗੱਲ ਦਾ ਕਿਸਾਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਠੱਗੇ ਗਏ, ਠੱਗੇ ਠੱਗੇ ਮਹਿਸੂਸ ਕਰ ਰਹੇ ਆ, ਕਿਉਂਕਿ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਜਦੋਂ ਦਿੱਲੀ ਦੇ ਵਿੱਚ ਧਰਨਾ ਲੱਗਿਆ ਸੀ, ਉਦੋਂ ਵੀ ਇਹ ਜਿਹੜੇ ਮੰਨ ਲਓ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਜਾਂ ਲੀਡਰ ਉੱਥੇ ਜਾ ਕੇ ਆਮ ਆਦਮੀ ਦੇ ਜਿੰਨੇ ਵੀ ਵਲੰਟੀਅਰ ਸੀ ਉੱਥੇ ਜਾਂਦੇ ਸੀ ਅਤੇ ਉੱਥੇ ਮੰਨ ਲਓ ਉਹਨਾਂ ਨੂੰ ਇਹ ਗੱਲ ਵਿਸ਼ਵਾਸ ਦਿਵਾਉਂਦੇ ਸੀ ਵੀ ਤੁਸੀਂ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣਾਓ, ਮੋਦੀ ਵਾਲੇ ਕਾਨੂੰਨ ਨਹੀਂ ਲਾਗੂ ਹੋਣ ਦੇਵਾਂਗੇ, ਤੁਹਾਨੂੰ ਕੋਈ ਦੁੱਖ ਤਕਲੀਫ ਨਹੀਂ ਆਉਣ ਦੇਵਾਂਗੇ। ਸੋ ਸਾਰੀਆਂ ਗੱਲਾਂ ਫੇਕ ਅਤੇ ਝੂਠੀਆਂ ਨਿਕਲੀਆਂ।
ਸਿਕੰਦਰ ਮਲੂਕਾ ਦੀ ਨੂੰਹ ਆ ਪਰਮਪਾਲ ਕੌਰ, ਉਹਨਾਂ ਨੂੰ ਜਿਹੜੀ ਟਿਕਟ ਦੇ ਦਿੱਤੀ ਗਈ ਹੈ ਬੀਜੇਪੀ ਵੱਲੋਂ। ਦੂਜੇ ਪਾਸੇ ਲੱਖਾ ਸਿਧਾਣਾ ਵੀ ਹੈ, ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਨੂੰ ਟਿਕਟ ਦਿੱਤੀ ਗਈ ਆ। ਤਾਂ ਇੱਥੋਂ ਦੀ ਸਥਿਤੀ ਦੇ ਤਾਜ਼ਾ ਮਾਹੌਲ ਤੁਸੀਂ ਕਿਵੇਂ ਦੇਖੋਗੇ, ਜੋ ਕਿ ਗੜ੍ਹ ਮੰਨਿਆ ਜਾਂਦਾ ਸੀ ਸਿਕੰਦਰ ਮਲੂਕੇ ਵੱਲੋਂ ਵੀ ਜਿਹੜੀ ਕੰਪੇਨ ਕੀਤੀ ਜਾਣੀ ਸੀ ਬੀਬਾ ਹਰਸਿਮਰਤ ਕੌਰ ਬਾਦਲ ਦੇ ਲਈ, ਕਿਵੇਂ ਤੁਹਾਨੂੰ ਲੱਗਦਾ ਨਹੀਂ ਕਿ ਸਥਿਤੀ ਹੈ ਜਿਹੜੀ ਡਾਵਾਂਡੋਲ ਹੋਵੇਗੀ, ਕਿਤੇ ਨਾ ਕਿਤੇ ਜਿਹੜਾ ਲੋਕਾਂ ਦਾ ਰੁਖ ਆ ਉਹ ਥੋੜ੍ਹਾ ਜਿਹਾ ਘਟੇਗਾ? ਸਿਕੰਦਰ ਮਲੂਕੇ ਦੀ ਜਿਹੜੀ ਵੋਟ ਆ, ਬੈਂਕ ਆ, ਉਹ ਅਕਾਲੀ ਦਲ ਨੂੰ ਪੈਣੀ ਸੀ, ਹੁਣ ਪਿੱਛੇ ਹਟੇਗੀ, ਉਹ ਨਹੀਂ ਪਵੇਗੀ, ਇਹਦਾ ਨੁਕਸਾਨ ਹੋਵੇਗਾ?
ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਵੀ ਜਿਹੜੇ ਸਾਡੇ ਮਲੂਕਾ ਸਾਹਿਬ ਆ, ਸਿਕੰਦਰ ਸਿੰਘ ਜੀ ਮਲੂਕਾ, ਇੱਕ ਸਤਿਕਾਰਤ ਪਾਰਟੀ ਦੇ ਮੰਨ ਲਓ ਵੱਡੇ ਲੀਡਰ ਨੇ।
ਅੱਜ ਵੀ ਉਹ ਅਕਾਲੀ ਦਲ ਦੇ ਵਿੱਚ ਨੇ। ਸੋ ਉਹ ਅਨੁਸ਼ਾਸਨਿਕ ਕਮੇਟੀ ਦੇ ਚੇਅਰਮੈਨ ਵੀ ਨੇ। ਉਹਨਾਂ ਦਾ ਜਿਹੜਾ ਪਰਿਵਾਰ ਹੈ, ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ। ਦੇਖੋ, ਸਾਨੂੰ ਜਿੱਥੋਂ ਤੱਕ ਸਮਝ ਆਉਂਦੀ ਹੈ ਵੀ ਬੀਜੇਪੀ, ਜਿੰਨੀ ਕੁ ਮੈਂ ਬੇਸਿਕਲੀ ਸਮਝ ਰੱਖਦਾ ਵੀ ਬੀਜੇਪੀ ਕੋਲੇ ਕੋਈ ਹਰਸਿਮਰਤ ਕੌਰ ਬਾਦਲ ਇੱਕ ਇੰਨੀ ਮਜ਼ਬੂਤ ਕੈਂਡੀਡੇਟ ਹੈ ਵੀ ਜਿਹਨੂੰ ਘੇਰਨ ਲਈ ਬੀਜੇਪੀ ਨੂੰ ਉਹਦੇ ਵਿੱਚੋਂ ਹੀ, ਅਕਾਲੀ ਦਲ ਦੇ ਵਿੱਚੋਂ ਹੀ ਬੰਦੇ ਲਿਆ ਕੇ ਉਹਨੂੰ ਸਹਾਰਾ ਲੈਣਾ ਪੈ ਰਿਹਾ, ਕਿਉਂਕਿ ਬਹੁਤ ਹੀ ਗਰਾਊਂਡ ਲੈਵਲ ਤੇ ਬੀਬਾ ਹਰਸਿਮਰਤ ਕੌਰ ਨੇ ਲੋਕਾਂ ਦੀ ਬਾਂਹ ਫੜੀ ਹੈ। ਦੇਖੋ ਤੁਸੀਂ, 800 ਦੇ ਲਗਭਗ ਪਿੰਡ ਹੈ ਇਹ ਇਸ ਕੰਸਟੀਚੁਐਂਸੀ ਦੇ ਵਿੱਚ, ਲੋਕ ਸਭਾ ਹਲਕੇ ਦੇ ਵਿੱਚ, ਤੇ ਬੀਬਾ ਹਰਸਿਮਰਤ ਕੌਰ ਬਾਦਲ ਹਰੇਕ ਘਰ ਦੁੱਖ ਦੇ ਸੁੱਖ ਦੇ ਜਾਣਾ ਉਹ ਆਪਦਾ ਧਰਮ ਸਮਝਦੇ ਆ। ਮੰਨ ਲਓ ਹਰੇਕ ਪਿੰਡ ਦੇ ਵਿੱਚ ਕੋਈ ਬੰਦਾ ਇਹ ਨਹੀਂ ਕਹਿ ਸਕਦਾ, ਮੰਨ ਲਓ ਉਹਨਾਂ ਨੇ ਲਗਾਤਾਰ 15 ਸਾਲ ਉਹਨਾਂ ਨੂੰ ਇੱਥੋਂ ਐਮਪੀ ਬਣਦਿਆਂ ਹੋ ਗਏ, ਵੀ ਉਹ ਸਾਡੇ ਜੀ ਪਿੰਡ ਨਹੀਂ ਆਏ ਜਾਂ ਸਾਡੇ ਪਿੰਡ ਨੂੰ ਉਹਨਾਂ ਨੇ ਕੋਈ ਗ੍ਰਾਂਟ ਨਹੀਂ ਦਿੱਤੀ। ਈਵਨ ਕਿ ਆਹ ਜਿਹੜਾ ਹੁਣ 5 ਸਾਲ ਦੀ ਟਰਮ ਗੁਜ਼ਰੀ ਹੈ, ਇਹਦੇ ਵਿੱਚ ਮੰਨ ਲਓ ਕਾਂਗਰਸ ਦੀ ਸਰਕਾਰ ਰਹੀ ਹੈ, ਇਹਨਾਂ ਨੇ ਫਿਰ ਵੀ ਜਿੰਨੀ ਕੁ ਪੈਸਾ ਇੱਕ ਐਮਪੀ ਨੂੰ ਮਿਲਦਾ ਹੈ, ਓਨਾ ਪੈਸਾ ਲਿਆ ਕੇ ਆਪਦੇ ਹਲਕੇ ਦੇ ਜਿੱਥੇ ਜਿੱਥੇ ਉਹ ਪਿੰਡ ਜਿੱਥੇ ਵੱਡੀਆਂ ਵੱਡੀਆਂ ਕੋਈ ਪ੍ਰੋਬਲਮ ਸੀ, ਉਹ ਸੋਲਵ ਕਰਾਈਆਂ। ਸਭ ਤੋਂ ਵੱਡੀ ਦੇਣ ਹੈ ਬੀਬਾ ਦੀ ਹਰਸਿਮਰਤ ਕੌਰ ਬਾਦਲ ਦੀ ਏਮਜ਼ ਹਸਪੀਟਲ। ਸਾਡੇ ਏਰੀਏ ਨੂੰ ਏਮਜ਼ ਹਸਪੀਟਲ ਲਿਆ ਕੇ ਦਿੱਤਾ। ਦੇਖੋ, ਜਦੋਂ ਖਹਿਰਾ ਸਾਹਿਬ ਵਰਗੇ ਜਾਂ ਕੈਪਟਨ ਸਾਹਿਬ ਵਰਗੇ ਇਸ ਗੱਲ ਦਾ ਵਿਰੋਧ ਕਰਦੇ ਸੀ ਵੀ ਇਹ ਪੰਜਾਬ ਦੇ ਸੈਂਟਰ ਦੇ ਵਿੱਚ ਬਣਨਾ ਚਾਹੀਦਾ, ਤਾਂ ਉਦੋਂ ਬੀਬਾ ਨੇ ਮੰਨ ਲਓ ਪੂਰੇ ਧੜੱਲੇ ਨਾਲ ਇਸ ਗੱਲ ਨਾਲ ਆਵਾਜ਼ ਉਠਾਈ ਵੀ ਜਿਹੜੀ ਇਹ ਬੈਲਟ ਹੈ, ਬਠਿੰਡਾ ਬੈਲਟ, ਇੱਥੇ ਕੈਂਸਰ ਦਾ ਬੋਲਬਾਲਾ ਹੈ, ਬਹੁਤੀ ਲੋਕਾਂ ਇਲਾਜ ਨਹੀਂ, ਉਹ ਲੋਕਾਂ ਨੂੰ ਪ੍ਰੋਬਲਮ ਹੈ। ਸੋ ਬੀਬਾ ਨੇ ਇੱਥੇ ਧੜੱਲੇ ਨਾਲ ਮੰਨ ਲਓ ਸਾਨੂੰ ਏਮਜ਼ ਹਸਪੀਟਲ ਲੈ ਕੇ ਦਿੱਤਾ, ਸੈਂਟਰਲ ਯੂਨੀਵਰਸਿਟੀ ਇੱਥੇ ਬਣਵਾ ਕੇ ਦਿੱਤੀ, ਰਿਫਾਈਨਰੀ ਇੱਥੇ, ਹਵਾਈ ਅੱਡਾ ਬਠਿੰਡੇ ਦੀਆਂ ਜਿਹੜੀਆਂ ਚਾਲੂ ਕਰਵਾਇਆ। ਉਹ ਕਿਹੜਾ ਕੰਮ ਹੈ ਜਿਹੜਾ ਬਠਿੰਡੇ ਲੋਕ ਦੇ ਹਲਕੇ ਲਈ ਬੀਬਾ ਹਰਸਿਮਰਤ ਕੌਰ ਬਾਦਲ ਨੇ ਨਹੀਂ ਕੀਤਾ? ਤੇ ਸਾਨੂੰ ਇਸ ਗੱਲ ਦਾ ਮਾਣ ਵੀ ਹੈ, ਇਹ ਮਾਣ ਨਾਲ ਅਸੀਂ ਇਹ ਕਹਿ ਸਕਦੇ ਹਾਂ ਵੀ ਬੀਬਾ ਹਰਸਿਮਰਤ ਕੌਰ ਨੂੰ ਜਿਹੜੀ ਵੋਟ ਪੈਂਦੀ ਹੈ, ਤਕਰੀਬਨ ਤਕਰੀਬਨ ਬਹੁਤ ਲੋਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਵੀ ਵੋਟ ਪਾਉਂਦੇ ਆ, ਕਿਉਂਕਿ ਉਹਨਾਂ ਦੀ ਇੱਕ ਨਿੱਜੀ ਸ਼ਖਸੀਅਤ ਹੈ ਇੱਥੇ ਵੀ ਉਹ ਜੋ ਕਹਿੰਦੇ ਆ ਸਾਫ਼ ਤੌਰ ਤੇ ਉਹ ਕਰਕੇ ਦਿਖਾਉਂਦੇ ਆ। ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਤੋਂ ਜੋ ਗੁੜ੍ਹਤੀ ਦੇ ਵਿੱਚ ਲਿਆ ਹੈ, ਜੋ ਉਹਨਾਂ ਨੂੰ ਸਿਆਸਤ ਦੀ ਗੁੜ੍ਹਤੀ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੀ ਹੈ, ਉਸ ਦੇ ਮੁਤਾਬਕ ਹੀ ਉਹ ਲੋਕਾਂ ਦੇ ਵਿੱਚ ਵਿਚਰਦੇ ਆ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਆ ਹਮੇਸ਼ਾ। ਮੈਂ ਇਸ ਏਰੀਏ ਦਾ ਸਰਕਲ ਦਾ ਪ੍ਰਧਾਨ ਹਾਂ ਨੀਹਾਂ ਵਾਲੇ ਦਾ। ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਇਹੋ ਜਿਹੀ ਕਿਸੇ ਪਰਿਵਾਰ ਦਾ ਦੱਸਦੇ ਹਾਂ ਜੀ ਉੱਥੇ ਫਲਾਣੇ ਪਿੰਡ ਦੇ ਵਿੱਚ ਇਹ ਕੋਈ ਸਡਨਲੀ ਕੋਈ ਮਾੜੀ ਘਟਨਾ ਵਾਪਰ ਗਈ, ਕੋਈ ਡੈਥ ਹੋ ਗਈ, ਤਾਂ ਉਹ ਜ਼ਰੂਰ ਉੱਥੇ ਜਾਣਾ। ਉਹਨਾਂ ਨੇ ਆਪਦੇ ਜਿਹੜੇ ਸਹਾਇਕ ਉਹਨਾਂ ਨੂੰ ਵੀ ਕਹਿ ਰੱਖਿਆ ਵੀ ਤੁਸੀਂ ਇਸ ਗੱਲ ਨੂੰ ਨੋਟ ਕਰਕੇ ਰੱਖੋ, ਆਪਣੇ ਏਰੀਏ ਦੇ ਵਿੱਚ ਜਿੱਥੇ ਕੋਈ ਪ੍ਰੋਬਲਮ ਹੈ ਮੈਨੂੰ ਇਨਫੋਰਮ ਕਰੋ, ਤੇ ਉਹ ਜਾਣਾ ਆਪਦਾ ਧਰਮ ਸਮਝਦੇ ਆ। ਸੋ ਇੱਕ ਇਹੋ ਜਿਹੀ ਲੀਡਰ ਹੈ, ਇਹੋ ਜਿਹੀ ਔਰਤ ਲੀਡਰ ਹੈ ਜਿਹੜੀ ਮੰਨ ਲਓ ਗਰਾਊਂਡ ਲੈਵਲ ਤੇ ਲੋਕਾਂ ਨਾਲ ਜੁੜੀ ਹੋਈ ਹੈ। ਸੋ ਮੈਨੂੰ ਨਹੀਂ ਲੱਗਦਾ ਵੀ ਉਹਦਾ ਕੋਈ ਮੁਕਾਬਲਾ ਇੱਥੇ ਹੈ। ਚੌਥੀ ਵਾਰ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕੋਈ ਬਹੁਤਾ ਇੱਥੇ ਫਾਈਟ ਦਾ ਸਾਹਮਣਾ ਕਰਨਾ ਪਏਗਾ। ਉਹ ਬੜੇ ਧੜੱਲੇ ਨਾਲ, ਬੜੀ ਵੱਡੀ ਲੀਡ ਨਾਲ ਜਿੱਤ ਕੇ ਚੌਥੀ ਵਾਰ ਐਮਪੀ ਬਣਨਗੇ।
ਕਿਵੇਂ ਲੱਗਦਾ ਤੁਹਾਨੂੰ ਕਿ ਜਿਵੇਂ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ, ਜਿਨ੍ਹਾਂ ਨੂੰ ਭਮੱਕੜ ਕਿਹਾ ਜਾਂਦਾ ਸੀ, ਉਹ ਰੁੱਸੇ, ਕਹਿੰਦੇ ਕਿ ਸਾਡੇ ਨਾਲ ਇਹ ਹੋਇਆ ਕਿ ਸਾਡੀ ਸੁਣਵਾਈ ਨਹੀਂ ਹੁੰਦੀ। ਇਸ ਤਰ੍ਹਾਂ ਨਾਲ ਅਕਾਲੀ ਦਲ ਦੇ ਜਿਹੜੇ ਵਰਕਰ ਆ ਜਿਹੜੇ ਜਾਂ ਵਲੰਟੀਅਰ ਆ, ਜਿਹੜੇ ਕੰਮ ਕਰਦੇ ਆ ਅੱਗੇ ਹੋ ਕੇ, ਉਹ ਨਾਰਾਜ਼ ਤਾਂ ਨਹੀਂ? ਪਹਿਲਾਂ ਜਿਵੇਂ ਸਰਕਾਰ ਨਹੀਂ ਰਹੀ, ਸੱਤਾ ਦੇ ਵਿੱਚ ਨਹੀਂ ਰਹੀ, ਕਿ ਉਹ ਪਿੱਛੇ ਬੈਕਫੁੱਟ ਤੇ ਚਲੇ ਜਾਂਦੇ ਹੋਣ, ਅੱਜ ਉਹ ਸਾਥ ਦੇਣਗੇ, ਰਲ ਕੇ ਕੰਪੇਨਾਂ ਕਰਵਾਉਣਗੇ, ਰਲ ਕੇ ਹੀ ਜਿਹੜਾ ਬਠਿੰਡਾ ਸੀਟ ਹੈ ਬੀਬਾ ਹਰਸਿਮਰਤ ਕੌਰ ਦੀ ਝੋਲੀ ਦੇ ਵਿੱਚ ਪਾਉਣਗੇ?
ਦੇਖੋ, ਬੜਾ ਵਧੀਆ ਸਵਾਲ ਆ ਤੁਹਾਡਾ। ਜਦੋਂ ਵਿਰੋਧੀ ਇਹ ਗੱਲਾਂ ਪ੍ਰਚਾਰਦੇ ਹੋਣ ਸੋਸ਼ਲ ਮੀਡੀਆ ਤੇ ਵੀ ਅਕਾਲੀ ਦਲ ਤਾਂ ਜੀ ਖਾਲੀ ਦਲ ਹੋ ਗਿਆ, ਤੇ ਮੰਨ ਲਓ ਤਕਰੀਬਨ ਤਕਰੀਬਨ ਤੁਸੀਂ ਮੰਨੋ ਵੀ 7-8 ਸਾਲ ਤੋਂ ਅਸੀਂ ਸੱਤਾ ਤੋਂ ਬਾਹਰ ਬੈਠੇ ਹਾਂ। ਉਸ ਟਾਈਮ ਪਾਰਟੀ ਦੇ ਨਾਲ ਜਿਹੜਾ ਕੇਡਰ ਖੜਦਾ ਹੈ, ਉਹ ਬੜਾ ਮਜ਼ਬੂਤ ਕੇਡਰ ਹੈ ਜਿਹੜਾ ਪਾਰਟੀ ਦੇ ਨਾਲ ਖੜਾ ਹੈ। ਅੱਜ ਵੀ ਉਹ ਮਜ਼ਬੂਤ ਕੇਡਰ, ਜਿਹੜੀਆਂ ਗਰਾਊਂਡ ਰੂਟਸ ਜੜ੍ਹਾਂ ਹੈ, ਉਹ ਤਾਂ ਮਜ਼ਬੂਤ ਹੈ ਜੇ ਸੁਖਬੀਰ ਸਿੰਘ ਬਾਦਲ ਨੇ ਜੋ ਕਿਹਾ ਹੈ, ਉਹ ਕੀਤਾ ਹੈ। ਲੋਕ ਇਸ ਗੱਲ ਤੇ ਵਿਸ਼ਵਾਸ ਕਰਦੇ ਆ ਵੀ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦਾ ਕੋਈ ਵੀ ਨੁਮਾਇੰਦਾ ਜਾਂ ਪਰਿਵਾਰ ਦਾ ਕੋਈ ਵੀ ਮੈਂਬਰ ਜਿਹੜੀ ਗੱਲ ਕਹਿ ਦੇ, ਉਹ ਪੂਰੀ ਕਰਦੇ ਆ। ਤੇ ਮੰਨ ਲਓ ਲੋਕ ਤਾਂ ਮਾਣ ਸਮਝਦੇ ਆ ਵੀ ਅਸੀਂ ਅਕਾਲੀ ਦਲ ਦੇ ਮੈਂਬਰ ਆ। ਸੋ ਕੋਈ ਇਹੋ ਜਿਹੀ ਗੱਲ ਨਹੀਂ ਵੀ ਅਕਾਲੀ ਦਲ ਦੇ ਥੱਲੇ ਲੈਵਲ ਤੇ ਕੋਈ ਇਸ ਗੱਲਾਂ ਦੀ ਕੋਈ ਪ੍ਰੋਬਲਮ ਆਊਗੀ ਵੀ ਜਾਂ ਜਿਵੇਂ ਹੁਣ ਇਹਨਾਂ ਨੂੰ ਦੇਖੋ, 2 ਸਾਲ ਹੋ ਗਏ ਝਾੜੂ ਦੀ ਸਰਕਾਰ ਬਣੀ ਨੂੰ ਤੇ ਇਹਨਾਂ ਦੀ ਮੌਜੂਦਾ ਸਰਕਾਰ ਹੈ ਤੇ ਇਹਨਾਂ ਨੂੰ ਤਾਂ ਪ੍ਰੋਬਲਮ ਆ ਰਹੀ ਹੈ ਪਿੰਡਾਂ ਦੇ ਵਿੱਚ ਵੀ ਵਰਕਰ ਇਸ ਗੱਲੋਂ ਨਿਰਾਸ਼ ਆ ਵੀ ਸਾਡੀ ਕੋਈ ਪੁੱਛਗਿੱਛ ਨਹੀਂ, ਸਾਨੂੰ ਕਿਸੇ ਨੇ ਪੁੱਛਿਆ ਨਹੀਂ। ਤੇ ਮੰਨ ਲਓ ਉਹ ਤਾਂ ਹੁਣ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਆ ਕੇ ਉਹਨਾਂ ਨੂੰ ਵਰਕਰਾਂ ਨੂੰ, ਜਿਹੜੇ ਵਰਕਰਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਇੱਥੇ ਵੀ ਅਸੀਂ ਜੀ 2 ਮਿੰਟਾਂ ਦੇ ਵਿੱਚ ਤੁਹਾਡਾ ਕੰਮ ਹੋਏਗਾ, ਇੱਕ ਇਮਾਨਦਾਰ ਸਰਕਾਰ ਤੁਹਾਨੂੰ ਦਿੱਤੀ ਜਾਵੇਗੀ। ਉਹ ਵਰਕਰ ਵਿਚਾਰੇ ਹੁਣ ਲੋਕ ਉਹਨਾਂ ਨੂੰ ਸਵਾਲ ਕਰਦੇ ਆ, ਉਹ ਨਿਰਾਸ਼ਾ 'ਚ ਹੈ ਵਰਕਰ। ਜਦੋਂ ਆਪਾਂ ਕਿਸੇ ਗੱਲ ਨੂੰ ਝੂਠ, ਵਾਰੀ-ਵਾਰੀ ਝੂਠ ਬੋਲਦੇ ਆ, ਤਾਂ ਇਸ ਗੱਲ ਨੂੰ ਵਰਕਰ ਵੀ ਸਮਝਦੇ ਆ। ਬਾਕੀ ਜਿੱਥੋਂ ਤੱਕ ਰਹੀ ਗੱਲ, ਦੇਖੋ, ਬਹੁਤੇ ਆਦਮੀ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਹੈ, ਉਹ ਜੇਲ੍ਹ ਦੀ ਹਵਾ ਫੱਕ ਰਹੇ ਆ। ਉਹ ਜਿਹਨਾਂ ਦੇ ਕੌਮੀ ਕਨਵੀਨਰ ਕੇਜਰੀਵਾਲ ਜੀ ਵੀ ਹੈ। ਦੇਖੋ, ਆਪਾਂ ਕਹਿ ਸਕਦੇ ਹਾਂ ਵੀ ਵੈਂਡੇਟਾ ਪੋਲਿਟਿਕਸ ਹੈ ਜੀ, ਜਿਹੜੀ ਇਹ ਗੱਲ ਕਹਿੰਦੇ ਆ ਵੀ ਇਹ ਜੀ ਬੀਜੇਪੀ ਵੈਂਡੇਟਾ ਪੋਲਿਟਿਕਸ ਕਰਦੀ ਹੈ, ਸਾਨੂੰ ਸਾਡੇ ਲੀਡਰਾਂ ਨੂੰ ਝੂਠਾ ਫੜ ਕੇ ਅੰਦਰ ਦੇ ਦਿੱਤਾ ਗਿਆ। ਪਰ ਜਿਹੜੀ ਅਦਾਲਤ ਹੈ, ਹਾਈ ਕੋਰਟ ਹੈ ਜਾਂ ਸੁਪਰੀਮ ਕੋਰਟ ਜੀ ਹੈ, ਮਾਨਯੋਗ ਸੁਪਰੀਮ ਕੋਰਟ ਹੈ ਜਾਂ ਹਾਈ ਕੋਰਟ ਹੈ, ਉਹ ਤਾਂ ਮੰਨ ਲਓ ਕਿਸੇ ਸਿਆਸਤਦਾਨ ਦੇ ਅੰਡਰ ਨਹੀਂ ਨਾ, ਉੱਥੋਂ ਤਾਂ ਬੜਾ ਸਾਫ ਸੁਥਰਾ ਇਨਸਾਫ ਸਾਡੇ ਲੋਕਾਂ ਨੂੰ ਮਿਲਦਾ ਹੈ। ਤੇ ਉਹ ਜਦ ਉੱਥੇ ਜਾਣਾ ਸਾਡਾ ਅਧਿਕਾਰ ਆ। ਅਸੀਂ ਮੰਨ ਲਓ ਕਿਸੇ ਦੀ ਜ਼ਮਾਨਤ ਲਈ ਜਾਂਦੇ ਆ, ਜਦੋਂ ਉਹਨਾਂ ਨੇ ਸੰਜੇ ਸਿੰਘ ਨੂੰ ਜ਼ਮਾਨਤ ਦਿੱਤੀ ਹੈ, ਜਾਂ ਜਦੋਂ ਮੰਨ ਲਓ ਬੀਜੇਪੀ ਨੇ ਚੰਡੀਗੜ੍ਹ ਵਿੱਚ ਮੇਅਰ ਦੀ ਜਿਹੜੀ ਚੋਣ ਹੋਈ ਸੀ ਉਦੋਂ ਪ੍ਰੋਬਲਮ ਕ੍ਰੀਏਟ ਕੀਤੀ, ਤੇ ਉਦੋਂ ਇਸੇ ਆਮ ਆਦਮੀ ਪਾਰਟੀ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ, ਤੇ ਉਦੋਂ ਸੁਪਰੀਮ ਕੋਰਟ ਦਾ ਬੜਾ ਫੈਸਲਾ ਆਇਆ, ਜਿਹਦੇ ਵਿੱਚ ਮੰਨ ਲਓ ਉਹਨਾਂ ਨੇ ਮੇਅਰ ਜਿਹੜਾ ਬੀਜੇਪੀ ਦਾ ਹਟਾ ਕੇ ਆਮ ਆਦਮੀ ਪਾਰਟੀ ਦਾ ਮੇਅਰ ਜਿਹੜਾ ਜਿਹਨੂੰ ਵੋਟਾਂ ਵੱਧ ਪਈਆਂ ਸੀ, ਉਹਨੂੰ ਅਪੁਆਇੰਟ ਕੀਤਾ। ਜੇ ਅਸੀਂ ਉਸ ਵੇਲੇ ਇਸ ਫੈਸਲੇ ਨੂੰ ਸਹੀ ਮੰਨਦੇ ਹਾਂ ਵੀ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਜੀ ਮੰਨ ਲਓ ਸਹੀ ਫੈਸਲਾ ਕਰਦੇ ਆ, ਤੇ ਫਿਰ ਸਾਨੂੰ ਹੁਣ ਵੀ ਜਿਹੜੀਆਂ ਕੋਰਟਾਂ ਤੇ ਸਾਨੂੰ ਭਰੋਸਾ ਰੱਖਣਾ ਚਾਹੀਦਾ। ਜੇ ਅਸੀਂ ਸਾਫ਼ ਸੁਥਰੇ ਹਾਂ ਤਾਂ ਕੋਰਟ ਕੁਦਰਤੀ ਗੱਲ ਆ ਵੀ ਸਾਨੂੰ ਇਨਸਾਫ ਦੇਊਗੀ, ਜੇ ਅਸੀਂ ਕੋਈ ਗਲਤ ਕਰਪਸ਼ਨ ਹੀ ਨਹੀਂ ਕੀਤੀ। ਪਰ ਦੇਖੋ, ਜਿਨ੍ਹਾਂ ਜਿਨ੍ਹਾਂ ਨੇ ਮੰਨ ਲਓ ਸਿਸੋਦੀਆ ਜੀ ਨੇ ਵੀ ਜ਼ਮਾਨਤ ਅਪਲਾਈ ਕੀਤੀ, ਜਾਂ ਹੁਣ ਵੀ ਹਾਈ ਕੋਰਟ ਦੇ ਵਿੱਚ ਜਦੋਂ ਇਹ ਆਪਣੇ ਕੇਜਰੀਵਾਲ ਜੀ ਗਏ, ਤਾਂ ਉਹਨਾਂ ਨੇ ਇਸ ਗੱਲ ਨੂੰ ਸਹੀ ਠਹਿਰਾਇਆ ਵੀ ਜੋ ਈਡੀ ਨੇ ਕਾਰਵਾਈ ਕੀਤੀ ਹੈ ਉਹ ਬਿਲਕੁਲ ਸਹੀ ਹੈ। ਸੋ ਇਹ ਕਰਪਸ਼ਨ ਦਾ ਜਿਹੜਾ ਦੇਖੋ, ਕਿਸੇ ਵੀ ਪਾਰਟੀ ਦਾ ਕੋਈ ਲੀਡਰ ਹੋਵੇ, ਭਲਾ ਉਹ ਆਮ ਆਦਮੀ ਪਾਰਟੀ ਦਾ, ਭਲਾ ਅਕਾਲੀ ਦਲ ਦਾ, ਭਲਾ ਕੋਈ ਕਾਂਗਰਸ ਦਾ, ਜਦੋਂ ਵੱਡਾ ਲੀਡਰ ਕਰਪਸ਼ਨ ਕਰਦਾ ਹੈ, ਜੇਲ੍ਹ ਚਲਿਆ ਜਾਂਦਾ ਹੈ, ਉਹਦਾ ਅਸਰ ਵਰਕਰਾਂ ਤੇ ਪੈਂਦਾ, ਵਰਕਰ ਡੀਮੋਰਲਾਈਜ਼ ਹੋ ਜਾਂਦੇ, ਵਰਕਰਾਂ ਦਾ ਮਨੋਬਲ ਟੁੱਟਦਾ ਹੈ ਵੀ ਅਸੀਂ ਇੱਕ ਭ੍ਰਿਸ਼ਟ ਨੇਤਾ ਦੇ ਨਾਲ ਜੁੜੇ ਹੋਏ ਹਾਂ। ਪਰ ਅਕਾਲੀ ਦਲ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ। ਅਕਾਲੀ ਦਲ ਦੇ ਜਿਹੜੇ ਲੀਡਰ ਹੈ ਉਹ ਮੰਨ ਲਓ ਸੇਵਾ ਭਾਵਨਾ ਨਾਲ ਕੰਮ ਜਿਹੜੇ ਕਰ ਰਹੇ ਆ। ਸੁਖਬੀਰ ਸਿੰਘ ਬਾਦਲ ਦੀ ਮੰਨ ਲਓ ਸਾਡੇ ਪੰਜਾਬ ਲਈ ਬੜੀ ਵੱਡੀ ਦੇਣ ਹੈ। ਬੜੀਆਂ ਉਹਨਾਂ ਨੇ ਆਹ ਜਿਹੜਾ ਰੋਡ ਨੈਟਵਰਕ ਹੋਰ ਕਨੈਕਟੀਵਿਟੀ ਲਈ ਜਿਹੜੀਆਂ ਉਹਨਾਂ ਦੀ ਬੜੀ ਅਗਾਂਹ ਵਧੂ ਸੋਚ ਹੈ, ਬੜਾ ਵਿਜ਼ਨ ਲੈ ਕੇ ਚੱਲ ਰਹੇ ਹੈ। ਸੋ ਸਾਨੂੰ ਉਮੀਦ ਹੈ ਵੀ ਅਸੀਂ ਵੱਡੇ ਲੈਵਲ ਤੇ ਇੱਥੋਂ ਜਿਹੜੀਆਂ ਲੋਕ ਸਭਾ ਦੀਆਂ ਸੀਟਾਂ ਵੀ ਜਿੱਤਾਂਗੇ ਤੇ 2027 ਦੇ ਵਿੱਚ ਅਕਾਲੀ ਦਲ ਵਾਪਸੀ ਕਰੂਗਾ।
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ 2027 ਦੇ ਵਿੱਚ ਵਾਪਸੀ ਹੋਵੇਗੀ, ਪਰ ਨਸ਼ਾ ਜਿਉਂ ਦਾ ਤਿਉਂ। ਚਾਹੇ ਸੀਐਮ ਭਗਵੰਤ ਮਾਨ ਦੀ ਸਰਕਾਰ ਵੱਲੋਂ ਇਲਜ਼ਾਮ ਲਗਾਏ ਜਾਂਦੇ ਸੀ ਕਿ ਅਕਾਲੀ ਦਲ ਨੇ ਜਿਹੜਾ ਚਿੱਟਾ ਜਾਂ ਹੋਰ ਨਸ਼ਾ ਲੈ ਕੇ ਆਂਦਾ, ਇਹੋ ਜਿਹੀਆਂ ਜਿਹੜੀਆਂ ਨਸ਼ੇ ਦੀਆਂ ਬਿਮਾਰੀਆਂ ਪੰਜਾਬ ਦੇ ਲੋਕਾਂ ਨੂੰ ਲਗਾਈਆਂ, ਚਾਹੇ ਅੱਜ ਉਹ ਸੱਤਾ ਦੇ ਵਿੱਚ ਆ, ਪਰ ਨਸ਼ਾ ਜਿਉਂ ਤੋਂ ਤਿਉਂ ਬਰਕਰਾਰ। ਕਿਉਂ ਨਸ਼ਾ ਘਟ ਨਹੀਂ ਰਿਹਾ, ਕੀ ਲੱਗਦਾ?
ਕੁਲਦੀਪ ਜੀ, ਨਸ਼ੇ ਦਾ ਜਿੱਥੋਂ ਤੱਕ ਸੰਬੰਧ ਹੈ, ਨਸ਼ਾ ਬਿਲਕੁਲ ਤੁਹਾਡੀ ਸਿਆਣੀ ਗੱਲ ਹੈ ਵੀ ਜਦੋਂ ਅਕਾਲੀ ਦਲ ਸੱਤਾ ਦੇ ਵਿੱਚ ਸੀ ਤਾਂ ਵਿਰੋਧੀ ਇਹ ਗੱਲਾਂ ਪ੍ਰਚਾਰਦੇ ਸੀ। ਖਾਸ ਤੌਰ ਤੇ ਵਿਰੋਧੀਆਂ ਨੇ ਸਾਡੇ ਜਿਹੜੇ ਸੀਨੀਅਰ ਲੀਡਰ ਮਜੀਠੀਆ ਸਾਹਿਬ ਨੂੰ ਟਾਰਗੇਟ ਕੀਤਾ ਵੀ ਇਹ ਮੰਨ ਲਓ ਚਿੱਟੇ ਦੇ ਵਪਾਰੀ ਆ, ਸੌ ਸੌ ਗੱਲਾਂ ਮੀਡੀਆ ਦੇ ਵਿੱਚ ਚੱਲੀਆਂ। ਪਰ ਉਸ ਤੋਂ ਬਾਅਦ ਕਾਂਗਰਸ ਨੇ ਜਦੋਂ ਸਰਕਾਰ ਬਣਾਈ ਤੇ ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਸ ਗੱਲ ਦੀ ਗੁਟਕੇ ਦੇ ਉੱਤੇ ਹੱਥ ਰੱਖ ਕੇ ਸਹੁੰ ਖਾਧੀ ਵੀ ਮੈਂ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ।
ਹੋਇਆ ਉਸ ਦੇ ਉਲਟ। ਉਸ ਤੋਂ ਬਾਅਦ ਚਲੋ ਉਹਨਾਂ ਦੀ ਸਰਕਾਰ ਚਲੀ ਗਈ, ਸਰਕਾਰ ਆ ਗਈ ਆਮ ਆਦਮੀ ਪਾਰਟੀ। ਇਹ ਕਹਿੰਦੇ ਜੀ ਅਸੀਂ ਕੁਝ ਘੰਟਿਆਂ ਵਿੱਚ ਨਸ਼ਾ ਬਸ ਜਿਹੜਾ ਐਸਐਸਪੀ ਜਿਹੜੇ ਏਰੀਏ 'ਚ ਐਸਐਚਓ ਦੇ ਜਿਹੜੇ ਵਿਕਦਾ ਉੱਥੇ ਜਾਂ ਜੋ ਐਸਐਸਪੀ ਉਹ ਜ਼ਿੰਮੇਵਾਰ ਹੋਏਗਾ। ਪਰ ਨਹੀਂ, ਹੁਣ ਤਾਂ ਜਿਹੜਾ ਨਸ਼ਾ ਉਹ ਹੋਮ ਡਿਲੀਵਰੀ ਹੈ, ਲੋਕ ਗਲੀ ਗਲੀ ਨਸ਼ਾ ਵਿਕ ਰਿਹਾ। ਸੋ ਇਹ ਕਹਿਣਾ, ਕਿਸੇ ਨੂੰ ਭੰਡ ਦੇਣਾ ਵਿਰੋਧੀ ਨੂੰ ਸੌਖਾ ਹੈ, ਪਰ ਜਦੋਂ ਆਪ ਬੰਦੇ ਨੂੰ ਲੱਗਦਾ ਹੈ ਪਤਾ ਵੀ ਮੈਂ ਹੁਣ ਕੀ ਹੋ ਰਿਹਾ ਜਾਂ ਉਹ ਨਹੀਂ ਨਸ਼ਾ ਇੱਥੇ ਵਿਕ ਰਿਹਾ, ਫਿਰ ਉਹਨੂੰ ਪਤਾ ਲੱਗਦਾ ਵੀ ਜੋ ਮੈਂ ਇਸ ਗੱਲ ਨੂੰ ਕਹਿ ਰਿਹਾ ਸੀ ਉਹ ਝੂਠੀ ਸੀ।
ਅਮਰਜੀਤ ਜੀ, ਇੱਕ ਗੱਲ ਹੋਰ ਹੈ ਕਿ ਜਦੋਂ ਪੱਤਰਕਾਰ ਲੋਕਾਂ ਦੇ ਵਿੱਚ ਵਿਚਰਦੇ ਨੇ ਤਾਂ ਉੱਥੇ ਆਮ ਆਦਮੀ ਪਾਰਟੀ ਦੇ ਵਰਕਰ ਮਿਲਦੇ ਨੇ, ਤਾਂ ਇਹ ਗੱਲ ਬੜੀ ਕਹੀ ਜਾਂਦੀ ਹੈ ਕਿ ਅੱਜ ਵੀ ਅਕਾਲੀਆਂ ਦੀ ਚੱਲਦੀ ਹੈ, ਕਾਂਗਰਸੀਆਂ ਦੀ ਚੱਲਦੀ ਹੈ, ਮੌਜੂਦਾ ਸਰਕਾਰ ਦੀ ਨਹੀਂ ਚੱਲਦੀ। ਸਾਨੂੰ ਆ ਜਿਹੜਾ ਬੈਕਫੁੱਟ ਤੇ ਕਰ ਦਿੱਤਾ ਜਾਂਦਾ, ਥਾਣੀ ਦਲਵਾਰੀ ਸਾਨੂੰ ਐਮਐਲਏ ਦਾ ਫੋਨ ਕਰਾਉਣਾ ਪੈਂਦਾ, ਤੇ ਜੇਕਰ ਅਕਾਲੀ ਦਲ ਦਾ ਸਰਪੰਚ ਵੀ ਆ ਕੇ ਖੜ ਜਾਵੇ ਤਾਂ ਉਹਨਾਂ ਦੀ ਵੱਧ ਚੱਲਦੀ ਹੈ ਜੀ। ਇਹ ਗੱਲ ਕਿੰਨੀ ਕੁ ਸੱਚ ਹੈ?
ਨਹੀਂ ਕੁਲਦੀਪ ਜੀ, ਇਹ ਇਹੋ ਜਿਹੀ ਗੱਲ ਨਹੀਂ, ਇਹ ਹੁੰਦੀ ਹੈ ਸਪਿਰਟ, ਬੰਦੇ ਦੇ ਵਿੱਚ ਕੰਮ ਕਰਾਉਣ ਦੀ ਸਪਿਰਟ, ਸਮਰਪਣ, ਉਹਨੂੰ ਕੰਮ ਕਰਨ ਤਨਦੇਹੀ। ਮੰਨ ਲਓ ਜਿਹੜੇ ਅਕਾਲੀ ਦਲ ਦੇ ਵਰਕਰ ਹੈ, ਉਹ ਜਦੋਂ ਅਸੀਂ ਕੰਮ ਕਰਾਉਂਦੇ ਆ ਨਾ ਲੋਕਾਂ ਦੇ, ਅਸੀਂ ਮੰਨ ਲਓ ਪੂਰਾ ਸਮਰਪਣ ਹੋ ਕੇ ਜਾਂ ਇਮਾਨਦਾਰੀ ਨਾਲ ਉਸ ਗੱਲ ਬੰਦੇ ਨਾਲ ਖੜ੍ਹਦੇ ਹਾਂ ਵੀ ਆਪਾਂ ਇਹਦਾ ਕੰਮ ਕਰਵਾ ਕੇ ਦੇਣਾ, ਆਪਾਂ ਇਹਦੇ ਨਾਲ ਜਾ ਕੇ ਕੋਈ ਥਾਣਾ ਕਚਹਿਰੀ ਹੈ ਜੇ ਉੱਥੇ ਮੰਨ ਲਓ ਅਸੀਂ ਦਲੀਲ ਭਰਪੂਰ ਅਗਲੇ ਨਾਲ ਗੱਲ ਰੱਖਦੇ ਹਾਂ ਵੀ ਇਹ ਸਾਡਾ ਜੀ ਜੇ ਬੰਦਾ ਗਲਤ ਹੈ ਸਾਨੂੰ ਤਾਂ ਦੱਸੋ, ਜੇ ਬੰਦੇ ਨੂੰ ਤੁਸੀਂ ਗਲਤ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਸਾਡੇ ਬੰਦੇ 'ਚ ਕਸੂਰ ਹੈ ਸਾਨੂੰ ਦੱਸਿਆ ਜਾਵੇ। ਸੋ ਜਦੋਂ ਆਪਾਂ ਲੌਜਿਕ ਨਾਲ ਕਿਸੇ ਨਾਲ ਗੱਲ ਕਰਦੇ ਹਾਂ, ਪੂਰੀ ਦਲੀਲ ਭਰਪੂਰ ਗੱਲ ਕਰਦੇ ਹਾਂ, ਤੇ ਗਾਂਹ ਵਾਲਾ ਇਸ ਗੱਲ ਨੂੰ ਮਹਿਸੂਸ ਕਰਦਾ ਵੀ ਹਾਂ ਵਾਕਈ ਇਹ ਬੰਦੇ ਮਤਲਬ ਜਿਹੜੇ ਆਏ ਆ ਇਹ ਸਹੀ ਹੈ। ਜਿੱਥੋਂ ਤੱਕ ਇਹਨਾਂ ਦੇ ਵਰਕਰ ਹੈ, ਇਹਨਾਂ ਦੇ ਵਰਕਰ ਪਹਿਲਾਂ ਤਾਂ ਕਿਸੇ ਦੇ ਨਾਲ ਤੁਰਨ ਨੂੰ ਤਿਆਰ ਨਹੀਂ। ਮੰਨ ਲਓ ਜੇ ਕਿਸੇ ਦੇ ਨਾਲ ਹੀ ਨਹੀਂ ਜਾਣਾ ਆਪਾਂ ਤਾਂ ਉਹਦਾ ਕੰਮ ਕੀ ਹੋਏਗਾ? ਅਸੀਂ ਮੰਨ ਲਓ ਇਸ ਗੱਲ ਨੂੰ ਜਿਹੜੀ ਇਹ ਗੱਲ ਤੁਸੀਂ ਕੀਤੀ ਹੈ ਵੀ ਉਹ ਫੋਨ ਕਰਾਉਣਾ ਪੈਂਦਾ, ਇਹ ਤਾਂ ਕਹਿੰਦੇ ਸੀ ਅਸੀਂ ਇਹ ਕਲਚਰ ਹੀ ਖਤਮ ਕਰ ਦਿਆਂਗੇ ਵੀ ਕਿਸੇ ਦੀ ਫੋਨ ਦੀ ਲੋੜ ਨਹੀਂ ਪੈਣੀ, ਕਿਸੇ ਨੂੰ ਕੁਛ ਨਹੀਂ ਕਰਨਾ ਪੈਣਾ। ਦੇਖੋ, ਜਿੰਨੇ ਆਫੀਸਰ ਆ ਉਹ ਅੱਜ ਕੰਮ ਕਰ ਰਹੇ ਆ ਤਾਂ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਥੱਲੇ ਕੰਮ ਕਰ ਰਹੇ ਆ ਨਾ, ਫਿਰ ਜਾਂ ਤਾਂ ਉਹਨਾਂ ਨੂੰ ਪਤਾ ਹੋਣਾ ਵੀ ਕੋਈ ਪ੍ਰੋਬਲਮ ਹੈ ਕਿਸੇ ਗੱਲ ਦੇ ਵਿੱਚ ਕਿਤੇ ਨਾ ਕਿਤੇ। ਸੋ ਅਸੀਂ ਤਾਂ ਇਹੀ ਮੈਂ ਤਾਂ ਮਹਿਸੂਸ ਕਰਦਾ ਵੀ ਜਿੰਨਾ ਕੁ ਅਸੀਂ ਸਮਰਪਣ ਭਾਵਨਾ ਨਾਲ ਜਦੋਂ ਅਸੀਂ ਅਗਲੇ ਨਾਲ ਜਾ ਕੇ ਖੜ੍ਹਦੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਵੀ ਅਕਾਲੀ ਦਲ ਦਾ ਕੋਈ ਅਫਸਰਾਂ ਦੇ ਉੱਤੇ ਕੋਈ ਪ੍ਰੈਸ਼ਰ ਹੈ ਜਾਂ ਸਾਡਾ ਪ੍ਰੈਸ਼ਰ, ਸਾਡਾ ਕੀ ਮੰਨਣਗੇ, ਸਾਡੇ ਕੋਲ ਤਾਂ ਰਾਜ ਭਾਗ ਨਹੀਂ। ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਜਾ ਕੇ ਅਫਸਰਾਂ ਨੂੰ ਹੱਥ ਬੰਨ੍ਹ ਕੇ ਵੀ ਸਾਡਾ ਜੀ ਆਹ ਕੰਮ ਹੈ ਅਤੇ ਇਹ ਕੰਮ ਦੇ ਵਿੱਚ ਜੇ ਤੁਹਾਨੂੰ ਲੱਗਦਾ ਵੀ ਸਾਡਾ ਬੰਦਾ ਨਹੀਂ ਗਲਤ ਤਾਂ ਜ਼ਰੂਰ ਤੁਸੀਂ ਕੋਈ ਇਨਕੁਆਇਰੀ ਤਫਤੀਸ਼ ਕਰਕੇ ਸਾਡੇ ਬੰਦੇ ਨੂੰ ਫਾਰਗ ਕਰੋ। ਤਾਂ ਅਫਸਰ ਬੜੇ ਸਿਆਣੇ ਆ, ਇਹਨਾਂ ਗੱਲਾਂ ਨੂੰ ਸਮਝਦੇ ਆ। ਬਾਕੀ ਅਫਸਰਸ਼ਾਹੀ ਅਗਲੀ ਗੱਲ ਨਹੀਂ ਰਹੀ, ਅਫਸਰਸ਼ਾਹੀ ਵੀ ਇਸ ਗੱਲ ਨੂੰ ਮਹਿਸੂਸ ਕਰਦੀ ਹੈ ਵੀ ਸਾਨੂੰ ਕੋਈ ਗਲਤ ਕੰਮ ਅਸੀਂ ਨਹੀਂ ਕਰਨਾ, ਨਾ ਜਿਹੜੀ ਗੱਲ ਸਾਨੂੰ ਦੇਣੀ ਆਵੇ।
ਸੋ ਉਹ ਇਹਨਾਂ ਨੂੰ ਮਹਿਸੂਸ ਹੁੰਦਾ ਵੀ ਇਹ ਜੀ ਅਕਾਲੀ ਦਲ ਦੇ ਆਖੇ ਛੱਡ ਦਿੱਤੇ ਜਾਂਦੇ, ਜੇ ਕੋਈ ਥਾਣੇ ਕਚਹਿਰੀ 'ਚ ਹੁੰਦਾ ਇਹ ਜਿਹਾ ਮਾਮਲਾ। ਪਰ ਇਹੋ ਜਿਹੀ ਗੱਲ ਨਹੀਂ। ਅਫਸਰ ਮੰਨ ਲਓ ਜਦੋਂ ਸਹੀ ਗੱਲ ਆਪਾਂ ਸਹੀ ਵਕੀਲ ਸਹੀ ਗੱਲ ਕਰਦਾ ਤਾਂ ਅਦਾਲਤ ਜਾਂ ਜੱਜ ਵੀ ਉਸ ਗੱਲ ਨੂੰ ਮੰਨਦੇ ਆ। ਉਹੀ ਗੱਲ ਇੱਥੇ ਆ ਵੀ ਜਦੋਂ ਅਸੀਂ ਜਾ ਕੇ ਸਹੀ ਦਲੀਲ ਭਰਪੂਰ ਅਗਲੇ ਨਾਲ ਗੱਲ ਕਰਦੇ ਹਾਂ ਤਾਂ ਅਫਸਰ ਸਾਹਿਬਾਨ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਆ ਤੇ ਰਿਗਾਰਡ ਵੀ ਕਰਦੇ ਆ। ਇਸ ਗੱਲ ਨੂੰ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਵੀ ਅਫਸਰਸ਼ਾਹੀ ਬੇਝਿਜਕ ਹੋ ਕੇ ਵਧੀਆ ਕੰਮ ਕਰਦੀ ਹੈ।
ਕਿਵੇਂ ਲੱਗਦਾ ਤੁਹਾਨੂੰ, ਆਮ ਆਦਮੀ ਪਾਰਟੀ ਨੇ ਕੋਈ 2 ਸਾਲਾਂ ਦੇ ਕਾਰਜਕਾਲ ਦੇ ਵਿੱਚ ਕੋਈ ਚੰਗਾ ਕੰਮ ਕੀਤਾ?
ਕੁਲਦੀਪ ਜੀ, ਤੁਸੀਂ ਪਿੰਡ ਪਿੰਡ ਜਾਂਦੇ ਹੋ, ਤੁਹਾਡਾ ਲੋਕਾਂ ਦਾ, ਤੁਹਾਡਾ ਜਿਹੜਾ ਚੈਨਲ ਆ, ਲੋਕਾਂ ਨਾਲ ਤੁਸੀਂ ਰੋਜ਼ ਹੀ ਇੰਟਰਵਿਊਜ਼ ਕਰਦੇ ਹੋ ਵੀ ਇਹਨਾਂ ਨੇ ਕੀ ਚੰਗਾ ਕੀਤਾ। ਹੁਣ ਤੁਸੀਂ ਨਸ਼ੇ ਵਾਲੀ ਗੱਲ ਕੀਤੀ, ਤੁਸੀਂ ਨਸ਼ੇ ਨਾਲ ਮੌਤਾਂ ਹੋ ਰਹੀਆਂ ਧੜਾ ਧੜ। ਆਹ ਆਪਣਾ ਸੰਗਰੂਰ ਸਾਈਡ ਸ਼ਰਾਬ ਨਾਲ ਮੌਤਾਂ ਹੋ ਗਈਆਂ, ਦੱਸੋ ਕੀ ਕਾਰਵਾਈ ਕੀਤੀ? ਕੀ ਕੋਈ ਕਾਰਵਾਈ ਕੀਤੀ ਕਿਸੇ ਤੇ? ਕਿੱਥੋਂ ਸ਼ਰਾਬ ਆਈ, ਕਿੱਥੋਂ ਉਹਦਾ ਕੋਈ ਸੈਂਪਲਿੰਗ ਹੋਈ ਜਾਂ ਉਹਦੀ ਕੋਈ ਰਿਪੋਰਟ ਜਨਤਕ ਕੀਤੀ ਗਈ? ਬਿਲਕੁਲ ਨਹੀਂ ਹੋਇਆ। ਕਿੱਥੋਂ ਐਵੇਂ ਹੀ ਮੰਨ ਲਓ ਇਹ ਜਾਂ ਕੋਈ ਹੋਰ ਕੰਮ ਸੀ ਇੱਥੇ, ਜਿਵੇਂ ਸੋਸ਼ਲ ਵੈਲਫੇਅਰ ਦੇ ਕੰਮ ਆ ਗਏ, ਜਿਵੇਂ ਬੀਬੀਆਂ ਐ, ਬੀਬੀਆਂ ਬੜੀਆਂ ਭੋਲੀਆਂ ਸੀ। ਬੀਬੀਆਂ ਨੇ ਭੋਲੇਪਣ 'ਚ ਇਹਨਾਂ ਨੂੰ ਜਦੋਂ ਕਿਹਾ ਵੀ ਹਜ਼ਾਰ ਹਜ਼ਾਰ ਰੁਪਇਆ ਦੇ ਕੇ ਵੀ ਅਸੀਂ ਤੁਹਾਨੂੰ 1000 ਰੁਪਏ ਤਾਂ ਵੱਧ ਆਇਆ ਕਰੂਗਾ ਰਸੋਈ ਖਰਚ, ਬੀਬੀਆਂ ਨੇ ਮਹਿਸੂਸ ਕੀਤਾ ਵੀ ਚਲੋ ਔਰਤਾਂ ਨੂੰ ਹੁੰਦਾ ਹੀ ਹੈ ਵੀ ਦੋਹਤੇ ਪੋਤਿਆਂ ਨੂੰ ਕਈ ਵਾਰੀ ਆਉਂਦੇ ਆ ਵੀ 1000 ਰੁਪਏ ਆਪਣੇ ਖਾਤੇ 'ਚ ਆ ਜਾਇਆ ਕਰੂਗਾ। ਉਹਨਾਂ ਨੇ ਇਹਨਾਂ ਨੂੰ ਵੋਟਾਂ ਪਾ ਦਿੱਤੀਆਂ। 2500 ਰੁਪਇਆ ਤੁਹਾਡੀ ਪੈਨਸ਼ਨ ਕਰ ਦਿਆਂਗੇ, ਉਹ ਵੀ ਨਹੀਂ ਹੋਈ। ਸੋ ਇਹੋ ਜਿਹੀਆਂ ਗੱਲਾਂ ਦੇ ਵਿੱਚ ਆ ਕੇ ਜਾਂ ਦੂਜੇ ਕਿਸਾਨੀ ਨਾਲ ਸੰਬੰਧਿਤ ਕੋਈ ਇਹੋ ਜਿਹੀ ਗੱਲ ਸਾਨੂੰ ਨਹੀਂ ਸਮਝ ਆ ਰਹੀ ਜਿਹੜੀ ਕਿਸਾਨੀ ਨਾਲ ਸੰਬੰਧਿਤ ਕਰਤੀ ਹੋਵੇ। ਪਿੱਛੇ ਜੇ ਜਿਵੇਂ ਮੰਨ ਲਓ ਕਈ ਗੱਲਾਂ ਸੁਣਨ ਚ ਆਈਆਂ, ਮੈਂ ਕਈ ਸ਼ਾਇਦ ਤੁਹਾਡੇ ਚੈਨਲ 'ਤੇ ਵੀ ਵੇਖ ਰਿਹਾ ਸੀ ਜਾਂ ਹੋਰ, ਜਿਹੜੀ ਗੱਲ ਲਾਈਟ ਦੀ ਕੀਤੀ ਵੀ ਦੇਖੋ ਜੀ ਅਸੀਂ ਇੰਨੀ ਲਾਈਟ ਦਿੱਤੀ, ਫਾਲਤੂ ਲਾਈਟ ਆਈ ਜੀ ਪਿਛਲੇ ਵਾਰੀ। ਬਿਲਕੁਲ ਨਹੀਂ, ਉਹ ਮਿਸ ਗਾਈਡ ਕੀਤਾ ਜਾਂਦਾ। ਦੇਖੋ, ਸਾਡੀ ਸਟੇਟ ਕੋਲੇ ਜਿੰਨੀ ਲਾਈਟ ਦਾ ਪ੍ਰਬੰਧ ਹੈ, ਉਸ ਤੋਂ ਬਾਅਦ ਅਸੀਂ ਸੈਂਟਰ ਪੂਲ ਚੋਂ ਲਾਈਟ ਲੈਂਦੇ ਹਾਂ। ਕੁਛ ਸਾਡੀ ਜਿਹੜਾ ਹਿੱਸਾ ਸੈਂਟਰ ਪੂਲ ਦੇ ਵਿੱਚ, ਕੇਂਦਰ ਦੇ ਵਿੱਚ, ਉਸ ਤੋਂ ਬਾਅਦ ਜਿੰਨੀ ਲਾਈਟ ਦੀ ਕੰਜਪਸ਼ਨ ਹੈ ਉਹਨੂੰ ਗੌਰਮੈਂਟ, ਸਟੇਟ ਗੌਰਮੈਂਟ ਪਰਚੇਜ ਕਰਦੀ ਹੈ। ਹਰੇਕ ਸਾਲ ਜਿੰਨੀ ਕੰਜਪਸ਼ਨ ਹੈ ਉਹਦੇ ਮੁਤਾਬਕ ਸਰਕਾਰ ਪਹਿਲਾਂ ਪ੍ਰਬੰਧ ਕਰਕੇ ਰੱਖਦੀ ਹੈ। ਹੁਣ ਜਿਹੜੀ ਚੀਜ਼ ਆਪਾਂ ਖਰੀਦ ਲਈ, ਮੰਨ ਲਓ ਆਪਾਂ ਬਾਜ਼ਾਰ ਦੇ ਵਿੱਚੋਂ ਕੋਈ ਚੀਜ਼ ਖਰੀਦ ਲਿਆਏ, ਵਿਆਹ ਸ਼ਾਦੀ ਦੇ ਵਿੱਚ ਆਪਣੇ ਕੋਈ ਚੀਜ਼ ਆਪਾਂ ਖਰੀਦੀ ਗਈ ਹੈ ਤੇ ਉਹ ਮੁੜ ਕੇ ਵਾਪਸ ਥੋੜ੍ਹਾ ਹੁੰਦੀ ਹੈ। ਉਵੇਂ ਉਹ ਬਿਜਲੀ ਹੈ, ਕਿਉਂਕਿ ਇੱਥੇ ਸਿਸਟਮ ਬਦਲ ਗਿਆ। ਅੱਗੇ ਝੋਨਾ, ਕਣਕ ਤੋਂ ਬਾਅਦ ਝੋਨੇ ਦੀ ਕਾਸ਼ਤ ਹੁੰਦੀ ਸੀ, ਹੁਣ ਮੱਕੀ ਦੀ ਕਾਸ਼ਤ ਹੋਣ ਲੱਗ ਗਈ। ਮੱਕੀ ਦੇ ਵਿੱਚ ਕੀ ਹੈ ਵੀ ਜਿਹੜੇ ਖੇਤ ਹੈ, ਕੁਛ ਏਰੀਆ ਦੇ ਵਿੱਚ ਜਦੋਂ ਮੱਕੀ ਲੱਗ ਜਾਂਦੀ ਹੈ, ਉੱਥੇ ਪਾਣੀ ਦੀ ਡਿਮਾਂਡ ਘੱਟ ਜਾਂਦੀ ਹੈ। ਸੋ ਉਹਦੇ ਕਰਕੇ ਲਾਈਟ ਦੀ ਲੋੜ ਘੱਟ ਜਾਂਦੀ ਹੈ। ਲਾਈਟ ਤਾਂ ਥੋੜ੍ਹੀ ਪਿਛਲੇ ਸਮੇਂ ਦੇ ਵਿੱਚ, ਪਿਛਲੇ ਸਾਲ ਦੇ ਵਿੱਚ ਸਾਨੂੰ ਲੱਗਿਆ ਵੀ ਰਹੀ ਹੈ, ਈਵਨ ਕਿ ਨਹੀਂ ਲਾਈਟ ਜਿੰਨੀ ਕੁ ਗੌਰਮੈਂਟ ਪਰਚੇਜ, ਹਾਂ ਜੇ ਗੌਰਮੈਂਟ ਇੰਨਾ ਹੀ ਹੈ, ਗੌਰਮੈਂਟ ਦੱਸੇ ਵੀ ਅਸੀਂ ਤਾਂ ਜੀ ਪਰਚੇਜ ਨਹੀਂ ਕੀਤੀ, ਇਹ ਸਟੇਟ ਗੌਰਮੈਂਟ ਦੀ ਪ੍ਰੋਡਕਸ਼ਨ ਸੀ, ਅਸੀਂ ਇੰਨੀ ਲਾਈਟ ਦਿੱਤੀ, ਫਿਰ ਵੀ ਲਾਈਟ ਵਾਧੂ ਰਹੀ।
ਸੋ ਇਹ ਨਾ ਕਈ ਗੱਲਾਂ ਮਿਸਗਾਈਡ ਕਰਕੇ ਲੋਕਾਂ ਨੂੰ ਮਿਸਗਾਈਡ ਕਰ ਰਹੇ ਆ। ਕੋਈ ਵੀ ਇਹੋ ਜਿਹਾ ਕੰਮ, ਕੋਈ ਇਹੋ ਜਿਹਾ ਪ੍ਰੋਜੈਕਟ, ਦੇਖੋ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਇੱਥੇ ਕਾਰਖਾਨਾ ਲੱਗ ਜੂ BMW ਦਾ, ਹੋਰ ਕਈ ਗੱਲਾਂ ਉਹਨਾਂ ਨੇ ਵੱਡੀਆਂ ਵੱਡੀਆਂ ਕੀਤੀਆਂ ਇੱਥੇ ਜੀ। ਉਹ ਆ ਰਹੇ ਆ ਜਿਹੜੇ ਇਨਵੈਸਟ ਲਈ ਵੱਡੇ ਵੱਡੇ ਉਦਯੋਗਪਤੀ ਆ ਰਹੇ ਆ। ਕੋਈ ਸਾਨੂੰ ਨਹੀਂ ਲੱਗਿਆ ਵੀ ਕੋਈ ਕਾਰਖਾਨਾ ਇੱਥੇ ਲੱਗ ਗਿਆ। ਮੈਂ ਕੱਲ੍ਹ ਹੀ ਇੱਕ ਅਖਬਾਰ ਪੜ੍ਹ ਰਿਹਾ ਸੀ, ਉਹ 'ਚ ਲਿਖਿਆ ਸੀ ਵੀ 16 ਮੈਡੀਕਲ ਕਾਲਜ, ਭਗਵੰਤ ਮਾਨ ਜੀ ਨੇ ਕਿਹਾ ਸੀ ਵੀ 16 ਮੈਡੀਕਲ ਕਾਲਜ ਬਣ ਜਾਣੇ ਆ, ਤੇ ਮੇਰੇ ਖਿਆਲ 'ਚ ਕੋਈ ਕਿਤੇ ਅਜੇ ਕਿਸੇ ਦਾ ਨੀਂਹ ਪੱਥਰ ਵੀ ਨਹੀਂ ਰੱਖਿਆ ਗਿਆ, ਕਿਤੇ ਇੱਟ ਵੀ ਨਹੀਂ ਲੱਗੀ। ਸੋ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ 2 ਸਾਲਾਂ ਦੇ ਵਿੱਚ। ਪਹਿਲੀ ਸਰਕਾਰ ਹੈ ਜਦੋਂ ਦਾ ਮੇਰੇ ਖਿਆਲ 'ਚ ਮੇਰੀ ਸੁਰਤ ਸੰਭਲੀ ਹੈ, ਸਰਕਾਰਾਂ ਬਣਨੀਆਂ ਸ਼ੁਰੂ ਹੋ ਗਈਆਂ, ਜਿਹਦੇ ਤੋਂ ਲੋਕਾਂ ਦਾ ਏਡੀ ਜਲਦੀ ਮੋਹ ਭੰਗ ਹੋਇਆ। ਅੱਗੇ ਕੀ ਹੁੰਦਾ ਸੀ? ਅੱਗੇ ਐਂਡ ਜੇ ਤੇ ਜਾ ਕੇ ਜਦੋਂ ਮਹਿਸੂਸ ਹੋਣਾ ਵੀ ਹੁਣ ਤਾਂ ਜੀ ਚੋਣ ਜਾਬਤਾ ਲੱਗਣ 'ਚ 2-4 ਮਹੀਨੇ ਰਹਿ ਗਏ, ਵੀ ਸਰਕਾਰ ਨੇ ਨਹੀਂ ਕੁਛ ਕੀਤਾ, 4, 4.5 ਸਾਲਾਂ ਬਾਅਦ ਲੋਕਾਂ ਦਾ ਮੋਹ ਭੰਗ ਹੁੰਦਾ ਸੀ। ਪਰ ਇਹ ਪਹਿਲੀ ਸਰਕਾਰ ਹੈ ਜਿਹਦੇ 'ਚ ਇਹਨਾਂ ਨੂੰ 2 ਸਾਲਾਂ ਦੇ ਵਿੱਚ ਹੀ ਮੰਨ ਲਓ ਮੋਹ ਭੰਗ ਹੋ ਗਿਆ ਲੋਕਾਂ ਦਾ। ਦੂਜੀ ਗੱਲ ਮੈਂ ਇੱਕ ਤੁਹਾਨੂੰ ਜਿਹੜੀ ਨਵੀਂ ਦੱਸਾਂ, ਦੇਖੋ ਇਹ ਕਹਿੰਦੇ ਸੀ ਵੀ ਜਿਹੜੇ ਸਾਡੇ ਬੰਦੇ ਇੱਥੇ ਇਲੈਕਸ਼ਨ ਲੜਨਗੇ, ਆਮ ਵਲੰਟੀਅਰ ਜਿਹੜੇ ਨੂੰ ਤੁਸੀਂ ਭਮੱਕੜ, ਜਿਵੇਂ ਹੁਣ ਤੁਸੀਂ ਸੰਬੋਧਨ ਕਰਕੇ ਹਟੇ ਵੀ ਭਮੱਕੜ ਇਲੈਕਸ਼ਨ ਲੜਿਆ ਕਰਨਗੇ, ਉਹ ਜੀ ਕੌਣ ਹੋਏਗਾ? ਰੇਹੜੀ ਵਾਲਾ ਹੋਏਗਾ ਜੀ, ਉਹ ਪੈਂਚਰ ਲਾਉਣ ਵਾਲਾ ਹੋਏਗਾ ਜੀ, ਉਹ ਫਲਾਣਾ ਹੋਏਗਾ ਜੀ, ਉਹ ਢਿੰਗੜਾ ਹੋਏਗਾ। ਦੇਖੋ ਪਹਿਲੀ ਵਾਰੀ ਹੋਇਆ ਵੀ ਇੱਕ ਮੌਜੂਦਾ ਇਹਨਾਂ ਦਾ ਜਿਹੜਾ ਜਿਮਨੀ ਚੋਣ ਜਿੱਤਿਆ ਐਮਪੀ, ਉਹ ਇਹਨਾਂ ਦੀ ਟਿਕਟ ਸੁੱਟ ਕੇ ਭੱਜ ਗਿਆ ਉੱਥੇ। ਚਲੋ ਪਹਿਲੀ ਗੱਲ ਤਾਂ ਪਿਛਲੇ ਚੋਣ ਦੇ ਵਿੱਚ ਹੀ ਜਦੋਂ ਉਹਨੂੰ ਜਿਮਨੀ ਚੋਣ ਲੜਾਈ ਹੈ, ਉਦੋਂ ਕੀ ਇਹਨਾਂ ਕੋਲ ਉੱਥੇ ਕੋਈ ਭਮੱਕੜ ਮੁੱਕ ਗਏ ਸੀ ਜਾਂ ਇਹਨਾਂ ਕੋਲ ਵਲੰਟੀਅਰ ਮੁੱਕ ਗਏ ਸੀ? ਨਹੀਂ। ਉਸ ਤੋਂ ਬਾਅਦ ਹੁਣ ਵੀ ਇਹਨਾਂ ਨੇ ਪਵਨ ਕੁਮਾਰ ਟੀਨੂ ਜੀ ਨੂੰ ਅਕਾਲੀ ਦਲ ਤੋਂ ਲਿਆ ਕੇ ਖੜ੍ਹਾ ਕਰ ਦਿੱਤਾ ਉੱਥੇ। ਸੋ ਇਹ ਕਹਿਣੀ ਤੇ ਕਰਨੀ ਦਾ ਨਾ ਬੜਾ ਵੱਡਾ ਅੰਤਰ ਹੈ ਸਿਆਸਤਦਾਨ ਦੇ ਵਿੱਚ। ਕਹਿਣੀ ਤੇ ਕਰਨੀ ਦਾ ਜਦੋਂ ਅੰਤਰ ਹੋਏਗਾ ਨਾ, ਪ੍ਰਕਾਸ਼ ਸਿੰਘ ਬਾਦਲ ਜੀ ਇਹ ਗੱਲ ਕਹਿੰਦੇ ਸੀ ਵੀ ਕਹਿਣੀ ਤੇ ਕਰਨੀ ਦੇ ਸਿਆਸਤਦਾਨ ਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ। ਜਦੋਂ ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੋਏਗਾ ਤੇ ਉਦੋਂ ਫਿਰ ਲੋਕਾਂ ਦਾ ਮੋਹ ਪਿਆਰ ਤੁਹਾਨੂੰ ਓਨਾ ਨਹੀਂ ਮਿਲਦਾ। ਦੇਖੋ ਇੱਕ ਵਾਰੀ ਲੋਕ ਕਿਸੇ ਨਾਲ ਵੀ ਗੁੰਮਰਾਹ ਹੋ ਕੇ ਲੱਗ ਸਕਦੇ, ਭਲਾ ਉਹ ਛੋਟੀ ਚੋਣ ਹੋਵੇ, ਭਲਾ ਵੱਡੀ ਚੋਣ ਹੋਵੇ, ਲੋਕ ਲੱਗ ਜਾਂਦੇ ਆ। ਪਰ ਜਦੋਂ ਲੋਕ ਰੀਅਲਟੀ, ਲੋਕ ਸੱਚਾਈ ਵੇਖਦੇ ਆ ਇਸ ਗੱਲ ਨੂੰ ਵੀ ਯਾਰ ਇਹ ਤਾਂ ਆਪਾਂ ਤਾਂ ਠੱਗੇ ਗਏ। ਤੁਸੀਂ ਹੁਣ ਮਹਿਸੂਸ ਕਰਦੇ ਆ ਲੋਕ ਠੱਗੇ ਠੱਗੇ, ਪਰ ਹੁਣ ਕਿਸੇ ਨੂੰ ਦੱਸਣ ਜੋਗੇ ਨਹੀਂ ਲੋਕ ਵੀ ਕੀ ਕਰੀਏ। ਹੁਣ ਤਾਂ ਜਦੋਂ ਅਸੀਂ ਕਈ ਵਾਰੀ ਮਜ਼ਾਕ ਕਰਦੇ ਹਾਂ ਵੀ ਕਿਵੇਂ ਆ ਝਾੜੂ ਵਾਲਿਓ, ਤਾਂ ਉਹ ਵਿਚਾਰੇ ਮੁਸਕਰਾ ਕੇ ਜੇ ਸਾਡੇ ਕੋਲ ਦੀ ਲੰਘ ਜਾਂਦੇ ਵੀ ਸਾਡੇ ਨਾਲ ਠੱਗੀ ਹੋ ਗਈ। ਸੋ ਲੋਕਾਂ ਦੇ ਵਿੱਚ ਇੱਕ ਲੀਡਰ ਦੀ ਕ੍ਰੈਡੀਬਿਲਟੀ ਹੋਣੀ ਚਾਹੀਦੀ ਹੈ, ਜ਼ਰੂਰੀ ਹੈ। ਮੰਨ ਲਓ ਇੱਕ ਮੁੱਖ ਮੰਤਰੀ ਹੈ ਜਾਂ ਕੋਈ ਐਮਐਲਏ ਹੈ ਜਾਂ ਕੋਈ ਸਰਪੰਚ ਵੀ ਕਿਉਂ ਨਾ ਹੋਵੇ, ਜਿੰਨਾ ਚਿਰ ਕ੍ਰੈਡੀਬਲ ਲੀਡਰ ਨਹੀਂ ਨਾ ਪੈਦਾ ਹੋਊਗਾ, ਓਨਾ ਚਿਰ ਨਹੀਂ ਮੰਨ ਲਓ ਕੋਈ ਸੂਬੇ ਦਾ ਜਾਂ ਕਿਸੇ ਸਮਾਜ ਦਾ ਭਲਾ ਨਹੀਂ ਹੋ ਸਕਦਾ।
ਜੀ ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਜੀ ਆਇਆਂ ਨੂੰ ਜੀ, thank you.